ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਿਓ ਰਾਠੌਰ ਤੁਹਾਡੇ ਲਈ ਦੋ ਚਾਰ ਲਾਈਨਾਂ ਲੈ ਕੇ ਆਇਆ। ਅੱਜ ਕੱਲ੍ਹ ਜਿਹੜਾ ਕਾਲੇ ਧਨ ਦਾ ਬਹੁਤ ਰੌਲਾ ਪਿਆ ਆ, ਮੋਦੀ ਸਾਹਿਬ ਕਹਿੰਦੇ ਆ ਕਾਲਾ ਧਨ ਬਹੁਤ ਆ, ਗਰੀਬਾਂ ਨੂੰ ਐਵੇਂ ਨਜਾਇਜ਼ ਤੰਗ ਕੀਤਾ ਪਿਆ, ਵਿਚਾਰੇ ਬੈਂਕਾਂ ਮੂਹਰੇ ਲੰਬੀਆਂ ਲੰਬੀਆਂ ਲਾਈਨਾਂ ਲਾ ਕੇ ਖੜ੍ਹੇ ਆ, ਹਸਪਤਾਲਾਂ 'ਚ ਕੋਈ ਲੈ ਕੇ ਨਹੀਂ ਜਾਂਦਾ ਐਂਬੂਲੈਂਸਾਂ ਵਾਲੇ, ਜੋ ਮੈਂ ਦੇਖਦਾ ਪਿਆ ਇਸ ਵੇਲੇ ਹਾਲਾਤ ਆ। ਮੋਦੀ ਜੀ, ਕਾਲਾ ਧਨ ਉਹਨਾਂ ਤੋਂ ਲੱਭੋ ਜਿਹੜੇ ਤੁਹਾਡੇ ਨਾਲ ਦੇ ਆ, ਜਿਨ੍ਹਾਂ ਕੋਲ ਹੈਗਾ ਆ। ਜੱਟਾਂ ਕੋਲ, ਕਿਸਾਨਾਂ ਕੋਲੋਂ ਕਾਲਾ ਧਨ ਨਾ ਲੱਭੋ। ਸੋ ਉਹ ਕਾਲੇ ਧਨ ਤੇ ਦੋ ਚਾਰ ਲਾਈਨਾਂ ਮੈਂ ਲਿਖੀਆਂ, ਜੇ ਪਸੰਦ ਆਈਆਂ ਸ਼ੇਅਰ ਲਾਈਕ ਜ਼ਰੂਰ ਕਰਨਾ। ਹੋ ਬਦਲ ਗਏ ਨੇ ਲੋਕ, ਬਦਲ ਗਏ ਨੇ ਨੋਟ, ਬਦਲ ਗਈਆਂ ਸਰਕਾਰਾਂ ਇੱਥੇ ਜੀ। ਫਸਿਆ ਗਰੀਬ ਬੰਦਾ ਨਹੀਂ ਓ ਫਸਿਆ ਅਮੀਰ ਬੰਦਾ, ਘਰ ਬੈਠਾ ਹੀ ਖਰੀਦੀ ਜਾਂਦਾ ਕਾਰਾਂ ਲੋਕੋ ਜੀ। ਕਾਲੇ ਧਨ ਦੀਆਂ ਮੋਦੀ ਗੱਲਾਂ ਕਰੀ ਜਾਂਦਾ, ਕਾਲੇ ਧਨ ਦੀਆਂ ਮੋਦੀ ਗੱਲਾਂ ਕਰੀ ਜਾਂਦਾ, ਦੱਸੋ ਜੱਟ ਕੋਲੋਂ ਇਹੋ ਕਿਹੜਾ ਕਾਲਾ ਧਨ ਜੀ। ਸਾਰੀ ਸਾਰੀ ਰਾਤ ਸਾਡੀ ਮੰਡੀ ਲੰਘ ਜਾਂਦੀ, ਉੱਤੋਂ ਤੜਕੇ ਨੂੰ ਖਾਂਦਾ ਏ ਉਹ ਪਾਲਾ ਲੋਕੋ ਜੀ। ਜਿਹੜੇ ਕਾਲੇ ਧਨ ਦੀ ਤੂੰ ਮੋਦੀ ਗੱਲਾਂ ਕਰਦਾ ਏ, ਇੱਕ ਸਾਲ ਵਿੱਚ ਕਾਲਾ ਮੈਂ ਬਣਾਇਆ ਮੋਦੀ ਜੀ। ਦਿਨ ਰਾਤ ਪੂਰਾ ਸਾਲ ਮੇਰਾ ਖੇਤਾਂ ਵਿੱਚ ਲੰਘ ਜਾਂਦਾ, ਉੱਤੋਂ ਸੱਪਾਂ ਦੀਆਂ ਸਿਰੀਆਂ ਦਵਾਇਆ ਮੋਦੀ ਜੀ। ਜਿਹੜੇ ਕਾਲੇ ਧਨ ਦੀ ਤੁਸੀਂ ਗੱਲਾਂ ਕਰਦੇ ਆ, ਦਿਨ ਰਾਤ ਜਾਗ ਜੱਟ ਨੇ ਬਣਾਇਆ ਤਨ ਜੀ। ਤੇਰੇ ਵਾਂਗੂ ਜੱਟ ਬੈਠਾ ਪਲੇਨ ਨਹੀਂ ਓ ਝੂਟਦਾ, ਓ ਤੇਰੇ ਵਾਂਗੂ ਜੱਟ ਬੈਠਾ ਇਹ ਪਲੇਨ ਨਹੀਂ ਓ ਝੂਟਦਾ, ਝੂਟੇ ਗਲ ਵਿੱਚ ਪਾਇਆ ਇਹੋ ਫਾਹਾ ਮੋਦੀ ਜੀ। ਤੇਰੇ ਆਪਣੇ ਹੀ ਦੱਬੀ ਬੈਠੇ ਜਿਹੜੇ ਕਾਲਾ ਧਨ, ਤੇਰੇ ਆਪਣੇ ਹੀ ਦੱਬੀ ਬੈਠੇ ਜਿਹੜੇ ਕਾਲਾ ਧਨ, ਉਹਨਾਂ ਵਾਲਾ ਤਾਂ ਤੂੰ ਦੇਖ ਲੈ ਦੁਆਲਾ ਮੋਦੀ ਜੀ। ਹੋ ਇੰਨੀ ਮਾੜੀ ਕਾਹਤੋਂ ਕਰਦਾ ਗਰੀਬ ਬੰਦੇ ਨਾਲ ਹਰ ਵਾਰੀ, ਇਹ ਤਾਂ ਫਸਿਆ ਗਰੀਬ ਬੰਦਾ ਜੀ। ਬੈਂਕਾਂ ਮੂਹਰੇ ਖੜ੍ਹੇ ਸਾਰੇ ਆਮ ਲੋਕੀ, ਹੋਏ ਬੈਂਕਾਂ ਮੂਹਰੇ ਖੜ੍ਹੇ ਸਾਰੇ ਆਮ ਲੋਕੀ, ਉੱਥੇ ਖੜ੍ਹਿਆ ਨਾ ਕੋਈ ਏ ਅਮੀਰ ਬੰਦਾ ਜੀ। ਜਾ ਲੈ ਕੇ ਆ ਅੰਬਾਨੀ ਨੂੰ ਤੂੰ ਲਾਈਨ ਵਿੱਚ ਖੜ੍ਹਾ ਕਰ, ਜਾ ਲੈ ਕੇ ਆ ਅੰਬਾਨੀ ਨੂੰ ਤੂੰ ਲਾਈਨ ਵਿੱਚ ਖੜ੍ਹਾ ਕਰ, ਫਿਰ ਮੰਨੂਗਾ ਮੈਂ ਤੇਰੀ ਤਕਰੀਬ ਮੋਦੀ ਜੀ। ਜੇ 500 ਤੇ 1000 ਇੱਕ ਦਿਨ ਵਿੱਚ ਬੰਦ ਕੀਤਾ, ਜੇ 500 1000 ਇੱਕ ਦਿਨ ਵਿੱਚ ਬੰਦ ਕੀਤਾ, ਦੱਸੋ ਨਸ਼ਾ ਕਿਉਂ ਨਹੀਂ ਕੀਤਾ ਤੁਸੀਂ ਬੰਦ ਮੋਦੀ ਜੀ? ਹੋ ਮੈਨੂੰ ਜਾਪੇ ਇੰਜ ਜਿਵੇਂ ਤੁਸੀਂ ਚੁੱਕੀ ਏ ਕਸਮ, ਮੈਨੂੰ ਜਾਪੇ ਇੰਜ ਜਿਵੇਂ ਤੁਸੀਂ ਚੁੱਕੀ ਏ ਕਸਮ, ਕਰ ਦੇਣਾ ਏ ਪੰਜਾਬ ਮੇਰਾ ਨੰਗ ਮੋਦੀ ਜੀ। ਸੋ ਦੋਸਤੋ, ਸੱਚ ਹੀ ਲਿਖਿਆ, ਜੇ ਚੰਗਾ ਲੱਗਿਆ, ਜੇ ਲਾਈਨਾਂ ਸੱਚ ਲੱਗੀਆਂ ਤਾਂ ਲਾਈਕ ਕਰਨਾ, ਸ਼ੇਅਰ ਕਰਨਾ। ਲਿਖਦੇ ਤਾਂ ਰਵਾਂਗੇ, ਲਿਖਣੋਂ ਨਹੀਂ ਹਟਦੇ। ਤੁਹਾਡਾ ਪਿਆਰ ਜੋ ਇੰਨਾ ਮਿਲਦਾ ਆ, so thank you, love you, ਸਾਰਿਆਂ ਨਾਲ ਬਹੁਤ ਬਹੁਤ ਪਿਆਰ ਆ। ਮਾਫੀ ਚਾਹੁੰਦਾ ਜੇ ਕਿਸੇ ਨੂੰ ਕੋਈ ਗੱਲ ਗਲਤ ਲੱਗੀ ਹੋਵੇ।